ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਗ਼ਜ਼ਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਰਾਮੂ ਵਾਲਾ ਪਿੰਡ ਜਿਹੜਾ ਦੋਸਤੋ ਬਿਲਕੁਲ ਲਾਗੇ ਆ ਤੇ ਕੋਟਲੀ ਵਸਾਵਾ ਸਿੰਘ ਪਿੰਡ ਬਿਲਕੁਲ ਲਾਗੇ ਆ। ਤੁਸੀਂ ਖਾਸ ਵਿਜ਼ਿਟ ਜਿਹੜੀ ਆ ਪਿੰਡ ਗ਼ਜ਼ਲ ਕਰਨੀ ਆ। ਇਸ ਕਰੋ ਦੋਸਤੋ, ਪਹਿਲਾਂ ਵੀ ਆਪਾਂ ਦੋ ਤਿੰਨ ਵੀਡੀਓ ਅਪਲੋਡ ਕੀਤੀਆਂ ਸੀਗੀਆਂ, ਬਾਈ ਕੁਲਦੀਪ ਸਿੰਘ ਓਨਰ ਮੇਰੇ ਨਾਲ ਹੋਣਗੇ। ਤੇ ਇੱਕ ਵਹਿੜ ਦੋਸਤੋ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ, ਕੋਈ ਮਹੀਨੇ ਕੁ ਦਾ ਸਮਾਂ ਹੋ ਗਿਆ ਸੂਈ ਨੂੰ, ਇੱਕ ਝੋਟੀ ਹੋਵੇਗੀ, ਠੀਕ ਹੈ ਜੀ। ਫੁੱਲ ਵੱਡੀ ਝੋਟੀ ਆ, ਮਿਲਕ ਰਿਕਾਰਡ ਵੀਰ ਦੱਸਦਾ ਵੀ ਕਾਫੀ ਚੰਗਾ, ਵੀ ਸੋਲਾਂ ਲੀਟਰ ਮਿਲਕ ਕਪੈਸਿਟੀ ਜਿਹੜੀ ਇਸ ਸੱਜਰ ਦੇ ਵਿੱਚ, ਸੱਜਰ ਝੋਟੀ ਦੀ ਮਿਲਕ ਕਪੈਸਿਟੀ ਸੋਲਾਂ ਲੀਟਰ ਹੁੰਦੀ ਆ, ਠੀਕ ਆ। ਤੇ ਪੂਰੀ ਡਿਟੇਲ ਆਪਾਂ ਸਾਂਝੀ ਕਰਾਂਗੇ ਤੁਹਾਡੇ ਨਾਲ ਇਨਫੋਰਮੇਸ਼ਨ ਲੈ ਕੇ। ਅੱਜ ਸਤਾਰਾਂ ਜੁਲਾਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ, ਕੋਈ ਡੇਢ ਵਜੇ ਦੁਪਹਿਰ ਦਾ ਸਮਾਂ ਹੈਗਾ। ਆਓ ਕਰਦੇ ਹਾਂ ਗੱਲਬਾਤ। ਸੋ ਉਸ ਤੋਂ ਪਹਿਲਾਂ ਰਿਕੁਐਸਟ ਆ, ਜਿਹੜਾ ਵੀਰ ਪਸ਼ੂ ਪਸੰਦ ਆਊਗਾ ਜਿਹਨੂੰ ਵੀ, ਆਪਦੀ ਟਿੱਪ ਕੇ ਤਸੱਲੀ ਕਰ ਲਿਓ ਗੱਭਣ ਪਸ਼ੂ ਦੀ, ਤੇ ਚੁਵਾਈ ਕਰਕੇ ਜਿਹੜਾ ਦੋਸਤੋ ਤੁਸੀਂ ਇਸ ਵੈੜ ਦੀ ਤਸੱਲੀ ਕਰ ਸਕਦੇ ਹੋ। ਆਜੋ ਕੁਲਦੀਪ ਭਾਈ। ਸਭ ਤੋਂ ਪਹਿਲਾਂ ਵੀਰ ਕੁਲਦੀਪ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹੋਰ ਆਵਾਜ਼ ਵੀਰ ਜੀ ਠੀਕ ਠਾਕ ਜੀ?
ਹੋਰ ਵੀਰ ਬਹੁਤ ਵਧੀਆ, ਠੀਕ ਠਾਕ?
ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਚਲੋ ਚਲੋ, ਸ਼ੁਕਰ ਸ਼ੁਕਰ ਮਾਲਕ ਦਾ। ਤੇ ਕੁਲਦੀਪ ਭਾਈ, ਪਸ਼ੂ ਵਿੱਚੋਂ ਜੇ ਲਿਆਉਣੇ ਬੰਦ ਕਰਤੇ ਸੀ ਜਾਂ ਮਤਲਬ ਹੁਣ ਇਹ ਘਰ ਦੇ ਪਸ਼ੂ ਵੈਸੇ ਸੇਲ ਕਰਦੇ?
ਨਹੀਂ, ਇਹ ਆਪਣੇ ਆਹ ਲੈ ਕੇ ਆਂਦੀ ਸੀ, ਉਹ ਮੱਝ ਤੋਕੜ ਗੱਭਣ ਲੈ ਕੇ ਆਏ ਹਾਂ।
ਅੱਛਾ ਜੀ, ਮੱਝ ਇਹ ਤੋਕੜ ਗੱਭਣ ਲਈ ਸੀ।
ਹਾਂਜੀ।
ਤੇ ਤੋਕੜ ਦਾ ਕਿੰਨਾ ਕੁ ਦੁੱਧ ਸੀਗਾ ਝੋਟੀ ਦਾ ਮੱਝ ਦਾ ਜਦੋਂ ਲੈ ਕੇ ਆਏ ਆ?
ਤੇਰਾਂ ਲੀਟਰ ਦੁੱਧ ਸੀ ਜੋ ਲਿਆਂਦੀ। ਹਾਂਜੀ।
ਕਿੰਨੇ ਕੁ ਮਹੀਨਿਆਂ ਦੀ ਸੂਈ ਦੇ ਥੱਲੇ ਸੀ?
ਤੇ ਤਿੰਨਾਂ ਮਹੀਨਿਆਂ ਦੀ ਸੀ ਮੇਰੇ ਖਿਆਲ, ਅਹ ਤਿੰਨਾਂ ਮਹੀਨੇ ਗੱਭਣ ਸੀ ਇਹ।
ਤਿੰਨਾਂ ਮਹੀਨੇ ਦੇ ਗੱਭਣ ਹੈ। ਹੁਣ ਬਿਲਕੁਲ ਤਿਆਰੀ ਦੇ ਵਿੱਚ ਆ,
ਤਿਆਰੀ ਤਿਆਰੀ ਇਹਦੀ ਪੰਦਰਾਂ ਪੰਦਰਾਂ ਦਿਨ ਲੈ ਜਾਣੇ ਨੇ।
ਹਜੇ ਪੰਦਰਾਂ ਦਿਨ ਕੱਚੀ ਵੀ ਆ, ਠੀਕ ਆ।
ਹਾਂਜੀ, ਪੰਦਰਾਂ ਦਿਨ ਲੱਗੂ।
ਤੇ ਆਜੋ ਕਰੀਏ ਡਿਟੇਲ ਸਾਂਝੀ।
ਹਾਂਜੀ।
ਪਹਿਲੇ ਨੰਬਰ ਤੋਂ ਆਪਾਂ ਇੱਥੋਂ ਸ਼ੁਰੂ ਹੋ ਜਾਂਦੇ ਹਾਂ ਵੀ ਇਹ ਵੱਛੀ ਕੀ ਹਿਸਾਬ ਵੰਡ ਹੈਗੀ, ਇਨਫੋਰਮੇਸ਼ਨ ਕੀ ਆ, ਸੂਆ ਕਿੰਨਵਾਂ ਸੂਈ ਹੈ ਤੇ ਸਮਾਂ ਕਿੰਨਾ ਹੋ ਗਿਆ ਜੀ ਇਹ ਵੱਛੀ ਸੂਈ ਨੂੰ?
ਇਹ ਸੂਆ ਦੂਜਾ ਜੇ, ਮਗਰ ਇਹਦੇ ਵੱਛੀ ਆ।
ਦੂਜਾ ਸੂਆ, ਮਗਰ ਵੱਛੀ ਆ।
ਆ ਇਹਦੇ ਪਿੱਛੇ ਬੱਜੀ ਵੱਛੀ।
ਆਹ ਗਾਂ ਤੋਂ ਪਰਲੇ ਬੰਨੇ ਵੱਛੀ ਆ ਜਿਹੜੀ ਦੋਸਤੋ, ਮਹੀਨੇ ਕੁ ਦਾ ਸੂਆ, ਮਹੀਨਾ ਕਿ ਜ਼ਿਆਦਾ ਹੋ ਗਿਆ ਸਮਾਂ?
ਹਾਂ, ਇੱਕ ਮਹੀਨਾ ਪੰਜ ਦਿਨ।
ਪੈਂਤੀ ਕੁ ਦਿਨ, ਠੀਕ ਹੈ।
ਹਾਂ, ਪੈਂਤੀ ਦਿਨ ਹੋ ਗਏ।
ਪੈਂਤੀ ਦਿਨ ਜਿਹੜਾ ਦੋਸਤੋ ਸਮਾਂ ਹੋ ਗਿਆ ਆਹ ਵਹਿੜ ਸੂਈ ਨੂੰ, ਠੀਕ ਆ। ਬਾਕੀ ਥਣ ਲੇਵਾ ਤੁਸੀਂ ਆ ਵੇਖੋ, ਠੀਕ ਆ। ਮਾੜਾ ਹਿੱਕ ਦਿਓ ਬਾਈ ਕੁਲਦੀਪ ਵੀਰ, ਆਹ ਦੇਖੋ ਜੀ। ਬਾਕੀ ਆਹ ਥਣ ਲੇਵਾ। ਦੁੱਧ ਹੁਣ ਕਿੰਨਾ ਜੀ? ਬਿਲਕੁਲ ਰੈਡੀ
ਇਹ ਤੇ ਬਾਰਾਂ ਬਾਰਾਂ ਲੀਟਰ ਦੁੱਧ ਆ ਜਿਹੜਾ ਚੋ ਲੈਣਾ।
ਬਾਰਾਂ ਲੀਟਰ,
ਹੂੰ, ਸੀਲ ਠੰਡੀ ਪੂਰੀ ਆ।
ਠੀਕ ਹੈ। ਹੂੰ ਬਾਰਾਂ ਲੀਟਰ ਜਿਹੜੀ ਦੋਸਤੋ ਚੁਵਾਈ ਕਰ ਲੈਣੀ ਆ, ਉਹ ਦੁੱਧ ਆ, ਠੀਕ ਆ। ਤੇ ਥੱਲੇ ਬੱਚਾ ਵੱਛੀ ਆ, ਫੀਮੇਲ ਕਾਫ ਆ। ਪੈਂਤੀ ਕੁ ਦਿਨ ਦਾ ਜਿਹੜਾ ਸਮਾਂ ਹੋ ਗਿਆ ਸੂਈ ਨੂੰ, ਠੀਕ ਆ।
ਜਰਸੀ ਚ ਆਉਂਦੀ, ਜਰਸੀ ਆ, ਜਰਸੀ ਆ ਵੱਛੀ।
ਤੇ ਕ੍ਰੋਸ ਬਰੀਡ ਆ, ਤੇ ਇਸ ਖਰੀਦੀ ਬਿਲਕੁਲ ਸੱਜਰ ਸੀ ਉਦੋਂ,
ਹੂੰ। ਸ ਇਹ ਨਹੀਂ, ਆਪਣੇ ਲੈਂਦੀ ਸੀ ਦੋ ਚਾਰ ਦਿਨ ਜੋ ਲੈ ਕੇ ਆਏ ਆਪਾਂ।
ਦੋ ਚਾਰ ਦਿਨ ਲੈਂਦੀ ਸੀ, ਗੱਭਣ ਹੀ ਲਈ ਸੀ ਨਾ।
ਹਾਂਜੀ, ਆਪਣੇ ਘਰ ਆ ਕੇ ਸੂਈ ਹੈ।
ਠੀਕ ਆ, ਠੀਕ।
ਹਾਂ।
ਤੇ ਇਹਦਾ ਮੁੱਲ ਕੁਲਦੀਪ ਵੀਰੇ ਕੀ ਰਹੂਗਾ?
ਇਹਦਾ ਮੁੱਲ ਅਠੱਤੀ ਹਜ਼ਾਰ ਰੁਪਈਆ।
ਅਠੱਤੀ ਹਜ਼ਾਰ ਦੇ ਵਿੱਚੋਂ ਲੈਸ ਲੂਸ ਛੋੜ ਛੱਪਾ ਹੋ ਜੂਵੇ।
ਹਾਂਜੀ, ਕੋਈ ਥੋੜਾ ਬਹੁਤ ਹੋਊਗਾ। ਹਾਂ, ਮਾਨ ਤਾਨ ਹੋਊਗਾ।
ਠੀਕ ਹੈ, ਦਿਖਾ ਦਈਏ ਖੋਲ ਕੇ।
ਦਿਖਾ ਦਈਏ।
ਮਾਨਤਾਨ ਜਿਹੜਾ ਦੋਸਤੋ ਅਠੱਤੀ ਹਜ਼ਾਰ ਦੇ ਵਿੱਚੋਂ ਹੋ ਜਾਊਗਾ। ਠੀਕ ਆ, ਵੈੜ ਤੁਹਾਡੇ ਸਾਹਮਣੇ ਆ, ਦੂਜਾ ਸੂਆ ਸੂਈ ਆ, ਪੈਂਤੀ ਦਿਨ ਦਾ ਸਮਾਂ ਹੋ ਗਿਆ।
ਦੰਦੋਂ ਚੌਗੀ ਜੇ।
ਅੱਛਾ, ਮੂੰਹੋਂ ਦੰਦੋਂ ਚੌਗੀ ਆ, ਚਾਰ ਦੰਦ ਆ ਜੀ। ਆਹ ਕਰੋ ਚੈੱਕ, ਠੀਕ ਹੈ, ਚਾਰ ਦੰਦ ਵੈੜ ਆ। ਬਾਕੀ ਥਣ ਦੇ ਬਾਅਦ ਤੁਹਾਨੂੰ ਦਿਖਾ ਦਿੰਦੇ ਆ। ਮਾਰਨਿੰਗ ਚਵਾਈ ਹੋਈ ਆ ਫਿਲਹਾਲ, ਤੇ ਹੁਣ ਆਪਾਂ ਕੋਈ ਡੇਢ ਕੁ ਵਜੇ ਇਹ ਵੀਡੀਓ ਬਣਾ ਰਹੇ ਆ। ਸ਼ਾਮ ਨੂੰ ਤਾਂ ਕਾਫੀ ਬਣਦੀ ਹੋਊਗੀ ਫਿਰ, ਹੈਂ?
ਵਧੀਆ ਬਣ ਜਾਂਦੀ ਆ ਚੋਈਆਂ। ਅੱਜ ਚੋਈਆਂ ਵੀ ਡੰਗਰ ਲੇਟ ਚੋਏ ਆ, ਸੱਤ ਵਜੇ ਦੇ ਕਰੀਬ ਡੰਗਰ ਚੋਏ ਅੱਜ।
ਹੂੰ ਸੁਬਾਹ ਜਿਹੜੀ ਦੋਸਤੋ ਸੱਤ ਕੁ ਵਜੇ ਚਵਾਈ ਹੋਈ ਆ ਬਾਈ ਕੁਲਦੀਪ ਕਹਿੰਦਾ ਹੈ, ਤੇ ਹੁਣ ਡੇਢ ਕੁ ਵਜੇ ਦਾ ਸਮਾਂ। ਇੱਕ ਵਾਰੀ ਤੁਸੀਂ ਫਿਰ ਕਨਫਰਮ ਕਰ ਲਓ।
ਆ ਵੱਛੀ ਮਾੜੀ ਵਿਖਾ ਦੀ
ਆ ਦਿਖਾਓ ਜੀ, ਵੱਛੀ ਦਿਖਾਓ ਜੀ।
ਜੀ। ਆ ਵੱਛੀ ਆ।
ਆਹ ਮਗਰ ਬੱਚਾ ਵੇਖ ਲਓ ਜੀ, ਠੀਕ ਆ। ਆਹ ਫੀਮੇਲ ਕਾਫ ਆ, ਵੱਛੀ ਆ, ਠੀਕ ਆ। ਵੱਛੀ ਵੀ ਮਗਰ ਜਿਹੜੀ ਦੋਸਤੋ ਤਿਆਰ ਹੋ ਜਾਊਗੀ ਤਕਰੀਬਨ ਆਲਮੋਸਟ। ਤੇ ਅਠੱਤੀ ਹਜ਼ਾਰ ਦੇ ਵਿੱਚੋਂ ਜਿਹੜਾ ਦੋਸਤੋ ਮਾਨਤਾਨ ਆ, ਛੋੜ ਛੱਪਾ ਉਹ ਹੋ ਜਾਊਗਾ, ਠੀਕ ਆ।
ਹਾਂਜੀ,
ਤੇ ਬਾਕੀ ਚਵਾ ਪਸਮਾ ਇੱਕ ਨੰਬਰ ਆ, ਤੇ ਠੀਕ ਆ, ਠੀਕ ਆ ਜੀ।
ਵਧੀਆ ਵਧੀਆ ਚੋਣ ਮੱਝਾਂ ਵਾਲੀ ਚਵਾਈ ਆ, ਨਾ ਪੋਲੀ ਦੇ ਨਾ ਕਰੜੀ।
ਹੂੰ ਪੋਲੀ ਚਵਾਈ ਆ।
ਹੂੰ।
ਤੇ ਕੁਲਦੀਪ ਭਾਈ, ਇਸ ਤੋਂ ਬਾਅਦ ਇੱਕ ਹੋਰ ਆਪਣੇ ਕੋਲ ਆ ਝੋਟੀ ਵਿਕਾਊ ਆ, ਫੁੱਲ ਵੱਡੇ ਕੱਦ ਕਾਠ ਦੀ ਜਿਹੜੀ ਦੋਸਤੋ ਇਹ ਕੋਈ ਵੀਰ ਮੱਝ ਸਮਝ ਲੈ, ਕੋਈ ਝੋਟੀ ਆ, ਸੂਆ ਪੁੱਛ ਲਾਂਗੇ।
ਹਾਂਜੀ,
ਤੇ ਪੂਰੀ ਪਲੀ ਪਲਾਈ ਆ ਤੇ ਫੁੱਲ ਵੱਡੇ ਕੱਦ ਕਾਠ ਵਾਲੀ ਆ। ਕੱਦ ਕਾਠ ਬਹੁਤੇ ਵੀਰ ਮੈਟਰ ਕਰਦਾ ਵੀ ਕੱਦ ਕਾਠ ਜ਼ਰੂਰ ਪਤਾ ਲੱਗ ਜੇ। ਕੋਈ ਦਰਮਿਆਨੀ ਮੀਡੀਅਮ ਹਾਈਟ ਨਹੀਂ ਕਿ ਫੁੱਲ ਉੱਚੀ ਆ, ਠੀਕ ਆ ਜੀ। ਜਿੱਡੀਆਂ ਵੀ ਆਪਾਂ ਮੱਝਾਂ ਵੱਡੀਆਂ ਦੇ ਵਿੱਚ ਗਿਣਤੀ ਕਰ ਸਕਦੇ ਆ, ਉਹਦੀ ਤੁਸੀਂ ਅਕਾਊਂਟ ਕਰ ਲਿਓ।
ਇੱਥੋਂ ਅੰਦਾਜ਼ਾ ਲਾ ਸਕਦੇ, ਇੱਥੋਂ ਅੰਦਾਜ਼ਾ ਲਾ ਸਕਦੇ ਕੱਦ ਦਾ।
ਆਹ ਆਹ ਵੇਖੋ ਜੀ। ਤੇ ਕੁਲਦੀਪ ਭਾਈ, ਇਹਦੀ ਡਿਟੇਲ ਫਿਰ ਕੀ ਆ? ਆ ਲਿਆਂਦੀ ਉਹ ਆਪਾਂ ਮਤਲਬ ਤੋਕੜ ਹੀ ਲਈ ਸੀ, ਹੈ?
ਆਪਾਂ ਤੋਕੜ ਲਈ ਸੀ।
ਤੋਕੜ ਦਾ ਗੱਭਣ ਲਈ ਸੀਗੀ, ਤਿੰਨ ਮਹੀਨਿਆਂ ਦੀ ਗੱਭਣ ਸੀ ਤੁਹਾਡੇ ਕੋਲ ਜਦੋਂ ਲਈ ਤੁਸੀਂ।
ਹਾਂਜੀ। ਹਾਂ ਹਾਂ,
ਤੋਕੜ ਦਾ ਦੁੱਧ ਜਦੋਂ ਲਿਆਂਦੀ ਘਰੇ ਕਿੰਨਾ ਕੁ ਚੋਇਆ ਵੈਸੇ?
ਤੇਰਾਂ ਲੀਟਰ ਦੁੱਧ ਚੋਇਆ ਥੱਲੇ।
ਤੇਰਾਂ ਲੀਟਰ, ਮਤਲਬ ਕਿ ਤਿੰਨ ਕੁ ਮਹੀਨੇ ਗੱਭਣ ਨੂੰ ਹੋ ਗਏ ਸੀ,
ਹਾਂਜੀ। ਹਾਂ ਹਾਂ, ਤਿੰਨ ਮਹੀਨੇ ਗੱਭਣ ਹੋ ਗਏ, ਚੈੱਕ ਕਰਾ ਕੇ ਲੈਂਦੀ ਆਪਾਂ।
ਠੀਕ ਆ। ਤੇ ਵੈਸੇ ਕਿੰਨਾ ਕੁ ਦੁੱਧ ਜਿਹੜਾ ਉਹਨਾਂ ਨੇ ਸੱਜਰ ਦਾ ਚੋਇਆ ਸੀ, ਦੁੱਧ ਕਿੰਨਾ ਕੁ ਦੱਸਿਆ ਸੀਗਾ?
ਉਹਨਾਂ ਆਖਿਆ ਵੀ ਪੰਦਰਾਂ ਸੋਲਾਂ ਕਿਲੋ ਦੁੱਧ ਅਸੀਂ ਚੋਇਆ ਏ, ਤੇ ਭਾਈ ਚੋਇਆ ਵੀ ਹੋਊਗਾ ਤੇਰਾਂ ਲੀਟਰ ਦੁੱਧ ਮੈਂ ਚੋਇਆ ਇਹਦੇ ਥੱਲਿਓਂ
ਠੀਕ ਹੈ ਜੀ, ਤੇਰਾਂ ਲੀਟਰ ਤੁਸੀਂ ਚਵਾਈ ਕਰੀ ਆ ਤੀਜੇ ਮਹੀਨੇ 'ਚ।
ਤੀਜੇ ਮਹੀਨੇ ਦੀ ਗੱਭਣ ਦੀ। ਤੇ ਦੇਣਾ ਵੀ ਚਾਹੀਦਾ ਇਹਨੂੰ ਦੁੱਧ ਦੇ ਨਾਲ ਦਾ ਕੀ ਚੱਲੀ ਮੱਝ।
ਆਹੋ, ਪਹਿਲਾਂ ਕੋਈ ਤਿੰਨ ਚਾਰ ਮਹੀਨੇ ਕੋਈ ਹੋ ਸਕਦਾ ਵੀ ਪੰਦਰਾਂ ਤੋਂ ਤਾਂ ਪਲੱਸ ਕੱਢਿਆ ਵੀ ਹੋਵੇ, ਠੀਕ ਆ।
ਹਾਂਜੀ, ਹਰ ਵਰਿਆਈ ਮੱਝ ਆ, ਉਹ ਕੱਟਾ ਜਿਹਦਾ ਪਹਿਲਾ ਨਾਲ ਆਇਆ ਜਿਹੜਾ
ਜਿਹੜਾ ਨਾਲ ਕੱਟਾ ਆ ਉਹ ਵੀ ਤੁਹਾਨੂੰ ਦਿਖਾ ਦਿੰਨੇ ਆ। ਆਹ ਜਿਹੜਾ ਮੱਥੇ 'ਚ ਫੁੱਲ ਆ ਦੋਸਤੋ, ਇਹ ਕੱਟਾ ਇਹਦੇ ਨਾਲ ਆਇਆ ਸੀਗਾ, ਠੀਕ ਆ।
ਉਹ ਪਰਲਾ। ਹਾਂਜੀ,
ਤੇ ਬਾਈ ਨੇ ਬਲਕਿ ਤੋਕੜ ਗੱਭਣ ਕੁਲਦੀਪ ਨੇ ਲਈ ਸੀਗੀ, ਤੇ ਹੁਣ ਫਿਲਹਾਲ ਬਿਲਕੁਲ ਤਿਆਰੀ ਦੇ ਵਿੱਚ ਆ। ਦਿਨ ਘੱਟੋ ਘੱਟ ਜੇਕਰ ਆਪਾਂ ਦਿਨਾਂ ਦੀ ਗੱਲ ਕਰ ਲਈਏ ਤੇ ਪੰਦਰਾਂ ਦਿਨ ਵੀਰ ਦੱਸਦਾ ਹੈ, ਸਮਾਂ ਪੰਦਰਾਂ ਲੈ ਜੂ ਅਜੇ।
ਪੰਦਰਾਂ ਦਿਨ ਲੱਗ ਜਾਣੇ ਜੀ ਇਹਦੇ।
ਠੀਕ ਆ।
ਪੰਦਰਾਂ ਦਿਨ ਵੀਰੋ ਸਮਾਂ ਲੈ ਜੂਗਾ ਜੀ, ਠੀਕ ਹੈ।
ਹਾਂਜੀ।
ਬਾਕੀ ਥਣ ਦੀ ਸ਼ੇਪ ਤੁਸੀਂ ਵੇਖ ਲਓ, ਆਹ ਦੇਖੋ।
ਤੇ ਚੰਮ ਵੇਖ ਲਓ, ਪਤਲਾ ਬਿਲਕੁਲ ਹੀ। ਮੋਟੇ ਚੰਮ ਦੀ ਨਹੀਂ, ਪਤਲੇ ਚੰਮ ਦੀ ਮੱਝ।
ਬਾਕੀ ਮੂੰਹ ਮੱਥਾ ਫੇਸ ਕੁਆਲਿਟੀ ਵੀ ਚੰਗੀ ਆ, ਪੂਰੀ ਵੱਡੀ ਕੱਦ ਕਾਠੀ ਆ, ਠੀਕ ਆ। ਤੇ ਕੁਲਦੀਪ ਭਾਈ, ਇਹਦਾ ਮੁੱਲ ਕੀ ਰਹੂਗਾ? ਹਜੇ ਪੰਦਰਾਂ ਦਿਨਾਂ ਨੂੰ ਸੂਣਾ ਇਹਨੇ ਅਜੇ, ਤੇ ਕੀ ਰੇਟ ਪੜਤਾ?
ਹਾਂਜੀ। ਇਹਦਾ ਵੀਰ ਜੀ, ਇਹ ਤਾਂ ਬਾਹਰ ਦੇ ਹਿਸਾਬ ਨਾਲ ਮੰਗੀਏ, ਲੋਕ ਬਹੁਤ ਜ਼ਿਆਦਾ ਮੰਗਦੇ ਆ, ਤੇ ਪਰ ਆਪਾਂ ਵੀ ਮੱਝ ਦੇ ਹਿਸਾਬ ਨਾਲ ਮੁੱਲ ਚੰਗਾ ਹੀ ਕਰਾਂਗੇ।
ਹੂੰ ਹੂੰ
ਇਹਦਾ ਇੱਕ ਲੱਖ ਵੀਹ ਹਜ਼ਾਰ ਰੁਪਈਆ ਮੁੱਲ ਕਰਦੇ।
ਇੱਕ ਲੱਖ ਵੀਹ ਡਿਮਾਂਡ ਕਰਦੇ ਆ, ਠੀਕ ਆ।
ਹਾਂਜੀ।
ਉਹਦੇ 'ਚ ਕੋਈ ਮੌਕੇ ਤੇ ਛੋਟ ਛੱਪਾ ਜੀ, ਮਾਨ ਤਾਂ ਖੁੱਲਾ ਕਰ ਦਿਓ ਜੀ।
ਹਾਂਜੀ, ਹੋ ਜੂ ਹੋ ਜੂ ਜੀ, ਹੋ ਜੂ, ਕਰ ਦਾਂਗੇ ਜ਼ਰੂਰ।
ਲਿਆਓ ਜੀ, ਖੋਲ ਕੇ ਦਿਖਾਈਏ।
ਹਾਂਜੀ
ਤੇ ਇੱਕ ਲੱਖ ਵੀਹ ਹਜ਼ਾਰ ਜਿਹੜੀ ਦੋਸਤੋ ਮੰਗ ਆ, ਡਿਮਾਂਡ ਆ ਇਸ ਮੱਝ ਦੀ, ਠੀਕ ਆ। ਤੇ ਸੂਆ ਘੱਟੋ ਘੱਟ ਵੀ ਤੀਜਾ ਸੂਗੀ ਨਾ,
ਵੀਰ ਜੀ, ਦੂਜਾ ਸੂਆ ਸੂਈ, ਤੀਜਾ ਤਿਆਰ ਆ।
ਤੀਜਾ ਤਿਆਰ ਆ, ਠੀਕ ਆ ਜੀ।
ਕੱਦ ਵੇਖੋ ਮੱਝ ਦਾ,
ਤੇ ਫੁੱਲ ਵੱਡੀ ਜਿਹੜੀ ਦੋਸਤੋ ਕੱਦ ਕਾਠੀ ਆ। ਮੈਂ ਪਹਿਲਾਂ ਜ਼ਿਕਰ ਵਾਰ-ਵਾਰ ਤਾਂ ਕਰਦਾ ਪਿਆ ਵੀ ਕਿਸੇ ਵੀਰ ਨੂੰ ਕੋਈ ਛੋਟਾ ਜਿਹਾ ਪਸ਼ੂ ਨਾ ਜਾਪੇ ਵੀ ਛੋਟਾ ਜਿਹਾ ਪਸ਼ੂ ਨਹੀਂ ਹੈਗਾ, ਤਾਂ ਅੱਜ ਮੈਂਸ਼ਨ ਕਰਨਾ ਵਾਰ-ਵਾਰ ਬਣਦਾ ਹੈ ਵੀ ਫੁੱਲ ਵੱਡੀ ਹਾਈਟ ਆ, ਫੁੱਲ ਵੱਡਾ ਕੱਦ ਕਾਠ ਆ। ਪਿੱਠ ਪੁੱਠੇ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ, ਥੱਬਿਆਂ ਦੇ ਥੱਬੇ ਘੱਟੋ ਘੱਟ ਵੀ ਢਾਈ ਫੁੱਟ ਦਾ ਜਿਹੜਾ ਦੋਸਤੋ ਘੱਟੋ ਘੱਟ ਪੁੱਠਾ ਹੀ ਹੋਊਗਾ, ਠੀਕ ਆ। ਤੇ ਚੰਗੀ ਸੋਹਣੀ ਹਾਈਟ ਹੈ।
ਸਿਰ ਦੇ ਬਰੋਬਰ ਕਰਦੀ ਸਿਰ ਬੰਦੇ।
ਬਿਲਕੁਲ ਬਿਲਕੁਲ ਬਿਲਕੁਲ। ਆਹ ਲਓ ਜੀ ਕੁਲਦੀਪ ਭਾਈ, ਆਹ ਲਓ, ਠੀਕ ਹੈ ਜੀ, ਲੈ ਆਓ।
ਪੰਜ ਫੁੱਟ ਪੰਜ ਇੰਚ ਕੱਦ ਮੇਰਾ ਏ।
ਸਾਢੇ ਪੰਜ ਫੁੱਟ ਦੇ ਲਾਗੇ ਤਾਗੇ ਬਾਈ ਕੁਲਦੀਪ ਦਾ ਵੀ ਆਪਣਾ ਕੱਦ ਹੈ ਤੇ ਬਿਲਕੁਲ ਇਕੁਅਲ ਜਿਹੜੀ ਦੋਸਤੋ ਸ਼ੋਅ ਕਰਦੀ ਪਈ ਆ ਵੱਡੇ ਕੱਦ ਕਾਠੀ ਦੀ। ਚੰਗਾ ਚੰਗਾ ਵੱਡਾ ਖੁੱਲਾ ਹਵਾਨਾ ਬਣਾਊਗੀ, ਹਜੇ ਪੰਦਰਾਂ ਦਿਨ ਬਾਕੀ ਆ ਸੂਣ ਚ, ਠੀਕ ਹੈ ਜੀ। ਇੱਕ ਲੱਖ ਵੀਹ ਹਜ਼ਾਰ ਡਿਮਾਂਡ, ਮੌਕੇ ਤੇ ਮਾਨਤਾਨ ਹੋਊਗਾ ਦੋਸਤੋ ਖੁੱਲਾ, ਠੀਕ ਹੈ। ਜਿੰਨਾ ਵੀ ਹੋਣਾ ਹੋਇਆ ਜ਼ਰੂਰ ਹੋ ਜਾਊਗਾ, ਵਿੱਚੋਂ ਕਸਰ ਕੁਸਰ ਕੱਢ ਕੇ ਪੂਰੀ। ਤੇ ਕੁਲਦੀਪ ਬਾਕੀ ਵੀਰ ਤਿੱਪਣ ਤੁੱਪਣ ਇੱਕ ਨੰਬਰ ਹੋਣਾ,
ਬਿਲਕੁਲ ਜੀ, ਆਪਦੀ ਤਸੱਲੀ ਕਰਕੇ ਲੈ ਕੇ ਜਾਵੇ, ਆਪਣੇ ਘਰ ਦੀ ਗਰੰਟੀ ਆ।
ਤਸੱਲੀ ਕਰੇ ਕੋਈ ਆਵੇ। ਹੂੰ ਤੇ ਬੋਲ ਗਿਆ ਸੰਪਰਕ ਨੰਬਰ ਆਪਣੇ।
ਹਾਂਜੀ। ਤਿਹੱਤਰ ਚਾਰ ਸੌ ਸੱਤ ਜ਼ੀਰੋ ਛਿਆਸੀ ਜ਼ੀਰੋ ਛੇ।
ਹਾਂਜੀ, ਠੀਕ ਹੈ ਜੀ।
ਹਾਂਜੀ।
ਇਹ ਨੰਬਰ ਜਿਹੜੇ ਆ ਦੋਸਤੋ ਵੀਰ ਕੁਲਦੀਪ ਦੇ ਆਪਾਂ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਕਰ ਦੇਣੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ, ਠੀਕ ਹੈ ਜੀ।
ਹੁਣ ਉਹ ਵੀ ਮੱਝ ਲਾ ਕੇ ਵੱਜੀ ਗਏ ਤੇ ਗਰਮੀਆਂ ਦੀ ਮੱਝ ਵੱਜੀ ਲੱਗ ਗਈ, ਉਹਦੇ ਹਿਸਾਬ ਨਾਲ ਵੇਖੋ ਮੱਝ।
ਬਿਲਕੁਲ ਮੱਝ ਉਹ ਵੀ ਬੱਝੀ ਹੈ, ਮੀਡੀਅਮ ਹਾਈਟ ਦੀ ਜਿਹੜੀ ਦੋਸਤੋ ਮੱਝ ਨਾਲ ਬੱਝੀ ਆ। ਨਾਰਮਲੀ ਜ਼ਮੀਨ ਅਸਮਾਨ ਦਾ ਫਰਕ ਆ, ਕੋਈ ਉੱਨੀ ਇੱਕੀ ਦਾ ਨਹੀਂ, ਉੱਨੀ ਇਕੱਤੀ ਦਾ ਫਰਕ ਆ, ਠੀਕ ਆ ਜੀ। ਤੇ ਮੱਝ ਤੁਹਾਨੂੰ ਪਸੰਦ ਆਊਗੀ। ਤੇ ਪੈਸੇ ਬੇਸ਼ੱਕ ਜਿਹੜਾ ਦੋਸਤੋ ਬਾਹਰ ਦੇ ਬਾਜ਼ਾਰ ਦੇ ਹਿਸਾਬ ਨਾਲ ਵੀ ਤੁਸੀਂ ਲਗਾ ਸਕਦੇ ਹੋ, ਪਰ ਬਾਹਰ ਦਾ ਬਾਜ਼ਾਰ ਵੀ ਚੈੱਕ ਕਰ ਸਕਦੇ ਹੋ, ਤਸੱਲੀ ਕਰ ਸਕਦੇ ਹੋ। ਤੇ ਪੂਰੀ ਫੱਬ ਰੱਬ ਦੇ ਵਿੱਚ ਜਿਹੜੀ ਇਹ ਮੱਝ ਆ, ਇੱਕ ਤੁਹਾਨੂੰ ਵਹਿੜ ਦਿਖਾਤੀ ਹੈ। ਐਨੀਮਲ ਪਸੰਦ ਆਉਣਗੇ, ਪਸੰਦ ਆਇਆ ਪਸ਼ੂ ਤਸੱਲੀ ਕਰ ਲਿਓ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।